ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ ਵੀਰੋ ਅੱਜ ਆਪਾਂ ਸੰਤ ਸਿੰਘ ਮਸਕੀਨ ਜੀ ਦੀ ਕਥਾ ਦੇਖਨੇ ਆ ਕਥਾ ਬਹੁਤ ਵਧੀਆ ਬੜੀ ਸ਼ਾਨਦਾਰ ਹੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲ ਬਾਤ ਕਬੀਰ ਦੀ ਮਾਂ ਜੋ ਕੁਝ ਕਬੀਰ ਬਾਰੇ ਕਹਿੰਦੀ ਹੈ ਕਬੀਰ ਨੇ ਛੁਪਾਇਆ ਨਹੀਂ ਉਹ ਸ਼ਬਦ ਦੇ ਵਿੱਚ ਆਪਣੀ ਮਾਂ ਦੀ ਹਾਲਤ ਦਰਜ ਕੀਤੀ ਹੈ ਮੇਰੀ ਮਾਂ ਮੈਨੂੰ ਕੀ ਕਹਿੰਦੀ ਮਾਏ ਤੇ denn ਮਹੱਲੇ ਦੀਆਂ ਜਨਾਨੀਆਂ ਨੂੰ ਇਕੱਠਾ ਕਰਕੇ ਨਾ ਕਬੀਰ ਬਾਰੇ ਦੱਸਦੀ ਭਈਏ ਤੰਗ ਆ ਕੇ ਦੁਖੀ ਹੋ। ਇਕ ਦੋ ਇੰਦਰ ਇਕ ਦੋ ਬਾਠ ਹੰਨ ਕੋ ਸਾਥਰ ਉਹਨ ਕੋ ਘਾਟ। ਇਕ ਦੋ ਸਾਧੂ ਘਰ ਦੇ ਚ ਜੁੜੇ ਹੀ ਰਹਿੰਦੇ ਨੇ ਸਤਸੰਗ ਚੱਲਦਾ ਹੀ ਰਹਿੰਦਾ। ਤੇ ਇਕ ਦੋ ਰਸਤੇ ਚ ਪੁੱਛਦੇ ਰਹਿੰਦੇ ਨੇ ਕਬੀਰ ਦਾ ਘਰ ਕਿੱਥੇ? ਘਰ ਕਿੱਥੇ? ਕਿ ਨਵੇਂ ਤੰਗ ਆ ਗਏ ਆ ਦਵਾਂ ਨੂੰ ਰੁਕਸਤ ਕਰਦੀਆਂ ਚਾਰ ਆ ਜਾਂਦੇ ਨੇ ਚਾਰਾਂ ਨੂੰ ਰੁਕਸਤ ਕਰੀਆਂ ਛੇ ਆ ਜਾਂਦੇ ਨੇ ਹਰਿਗੜ੍ਹ ਘਰ ਦੇ ਜੀ ਭੀੜ ਬਣੀ ਰਹਿੰਦੀ ਏ ਇੱਕ ਦੋ ਇੰਦਰ ਇੱਕ ਦੋ ਤੇ ਹਰਿਗੜ੍ਹ ਘਰ ਦੇ ਚ ਰਹਿੰਦੇ ਬਣੇ ਹੀ ਰਹਿੰਦੇ ਨੇ ਉਹ ਰੁਕਸਤ ਆਉਂਦੇ ਨੇ 1 2 62 ਰਸਤੇ 'ਚ 62 ਰਸਤੇ 'ਚੋਂ ਦੇਣ ਪੁੱਛਦੇ ਨੇ ਕਬੀਰ ਕਿੱਥੇ ਰਹਿੰਦਾ ਏ ਅਸੀਂ ਕਬੀਰ ਨੂੰ ਜਾ ਕੇ ਮਿਲਣਾ ਕਬੀਰ ਕੋਲ ਰਹੇ ਆ ਹਮਕੋ ਸਾਥਰ ਉਨਕੋ ਖਾਟ ਰਾਤ ਪੈ ਜਾਂਦੀ ਏ ਹੁਣ ਘਰ ਦੇ ਚ ਗਿਣੇ ਚੁਣੇ ਬਿਸਤਰੇ ਤੇ ਚਾਰ ਪਾਈਆਂ ਇਹ ਬਿਸਤਰੇ ਇਹ ਚਾਰ ਪਾਈਆਂ ਇਹ ਸੌਣ ਦਾ ਥਾਂ ਉਹਨਾਂ ਨੂੰ ਦੇ ਦਿੰਦਾ ਸਾਨੂੰ ਕਹਿੰਦੇ ਭੁੰਨੇ ਸੌ ਕੇ ਰਾਤ ਕਟੋ ਮੇਂਡ ਪਲੋਸ ਕਮਰੇ ਬੰਦ ਬੋਤੀ ਹਮਕੋ ਚਾਵਣ ਉਨਕੋ ਰੋਟੀ ਬੜੇ ਚਾਵ ਨਾਲ ਮੈਂ ਤੇ ਲੋਹੀ ਕਰਦੇ ਵਾਸਤੇ ਭੋਜਨ ਬਣਾਉਂਦੇ ਆ ਕਰਵਾਸਤੇ اور ਆਪਣੇ ਬੱਚਿਆਂ ਵਾਸਤੇ ਪੋਤਰਿਆਂ ਵਾਸਤੇ ਨੇ ਬਣਾਉਂਦੀ ਹੈ ਰਾਤ ਪੈ ਜਾਂਦੀ ਹੈ ਸਾਰਾ ਭੋਜਨ ਸਾਧੂਆਂ ਨੂੰ ਖਿਲਾ ਦਿੰਦਾ ਹੈ ਹੋਰ ਰਾਤ ਨੂੰ ਕਿਵੇਂ ਬੜਾਈਏ ਕਹਿੰਦਾ ਕੋਈ ਨਹੀਂ ਛੋਲੇ ਚੱਪ ਕੇ ਰਾਤ ਕੱਟ ਲਾ ਚਣੇ ਖਾ ਲ ਇਹ ਮੰਗ ਕਰ ਰਹੀ ਹੈ ਮੂੰਡ ਪਲੋਸ ਕਮਰ ਬੰਦ ਪੋਤੀ ਇਹ ਜੋ ਵੱਡੀਆਂ ਵੱਡੀਆਂ ਪੋਥੀਆਂ ਲੈ ਕੇ ਆ ਜਾਂਦੇ ਨੇ ਰੱਬ ਦੀਆਂ ਗੱਲਾਂ ਕਰਦੇ ਨੇ ਸਾਰਾ ਭੋਜਨ ਚੁੱਕ ਕੇ ਉਹਨਾਂ ਨੂੰ ਖਿਲਾ ਦਿੰਦਾ ਤੇ ਮਿਹਰੂ ਰਾਤ ਨੂੰ ਅਚਨ ਚੇਤਕ੍ਰਿਸ਼ਨਾ ਬਣਾਈਏ ਬੱਚਿਆਂ ਨੂੰ ਕਿਸਰਾ ਖਲਾਈਏ ਤੇ ਕਹਿੰਦਾ ਕੋਈ ਨਹੀਂ ਬੁੱਝੇ ਚਨੇ ਖਾ ਲੋ ਰਾਤ ਕੱਟ ਲੂ ਕੋਈ ਗੱਲ ਨਹੀਂ ਸੰਤ ਆਏ ਨਹੀਂ ਭਗਤ ਆਏ ਨਹੀਂ ਮੁੰਡਿਆ ਮੁੰਡਿਆ ਹੋਏ ਏਕ ਇਹ ਮੁੰਡਿਆ ਬੂੜ ਡਟ ਘੇਟੇ ਐ ਸਾਧੂ ਮੁੰਡੇ ਐ ਮੇਰਾ ਮੁੰਡਾ ਤੇ ਇੱਕ ਹੋ ਗਏ ਨੇ ਮੇਰਾ ਘਰ ਡੋਬ ਕੇ ਰਹਿਣਗੇ ਤਬਾ ਕਰਕੇ ਇੱਕ ਦਿਨ ਐਸਾ ਹੋਇਆ ਭੀੜ ਬੜੀ ਹੋ ਗਈ ਸੰਤ ਬਹੁਤ ਆ ਗਏ ਇਤਨਾ ਰਾਸ਼ਨ ਪਾਣੀ ਕਰਦੇ ਚ ਨਹੀਂ ਸੀ ਸੂਤ ਕਤਿਆ ਸੀ ਸਤਰੰਗਾ ਲੋਈ ਨੇ ਤੇ ਕਬੀਰ ਦੀ ਮਾਂ ਨੇ ਉਹਦੀਆਂ ਬਣਾਣੀਆਂ ਸੰਚਦਨਾ ਤੇ ਖੇਸ ਤੇ ਸ਼ਿਵਰਾਤਰੀ ਤੇ ਬੜੇ ਵਿਕਣੇ ਸੰਚੰਗਾ ਲਾਭ ਆਉਣਾ ਸੀ ਕਬੀਰ ਨੇ ਦੇਖਿਆ ਹੁਣ ਇੰਨੇ ਸੰਤ ਆ ਗਏ ਨੇ ਇਤਨਾ ਰਾਸ਼ਨ ਪਾਣੀ ਵੀ ਕੋਈ ਨਹੀਂ ਇਤਨਾ ਧਨ ਵੀ ਕੋਈ ਨਹੀਂ ਸਤਰੰਗਾ ਸੂਤੀ ਵੇਚ ਕੇ ਆ ਗਿਆ ਲਿਆਇਆ ਰਾਸ਼ਨ ਪਾਣੀ ਸਾਰੀ ਰਾਤ ਲੰਗਰ ਚੱਲਦਾ ਰਿਹਾ ਸੋਨੋ ਦੇ ਰਾਨੀ ਸੋਨੋ ਜਠਾਨੀ ਅਚਰਜ ਏਕ ਭਇਓ ਕਬੀਰ ਦਾ ਸ਼ਬਦ ਸਾਤ ਸੂਤ ਇਨ ਮੁੰਡਿਆ ਖੋਏ ਮੁੰਡਿਆ ਕਿਉ ਨਾ ਮੋਇਆ ਸਤ ਰੰਗਾ ਸੂਤਰ ਇਤਨੇ ਮਿਹਨਤ ਨਾਲ ਅਸੀ ਕਤੇ ਆ ਸੀ ਉਹਦੇ ਖੇਸ ਬਣਾਉਣ ਦਾ ਸਾਨੂੰ ਹਜ਼ਾਰਾਂ ਦਾ ਲਾਭ ਹੋਣਾ ਸੀ ਵੇਚ ਕੇ ਆ ਗਿਆ ਸਾਰੀ ਰਾਤ ਲੰਗਰ ਚਲਾਇਆ ਇਤੇ ਜੰਮਦਿਆਂ ਹੀ ਮਰ ਜਾਂਦਾ ਚੰਗਾ ਸੀ ਇਹ ਮੁੰਡਿਆ ਕਿਉਂ ਨਾ ਮਾਂ ਕਹਿੰਦੀ ਅੰਦਾਜ਼ਾ ਲਗਾਓ ਕਿਤਨੀ ਦੁਖੀ ਹੋਈ ਹੋਵੇ ਸਾਤ ਸੂਤ ਇਨ ਮੁੰਡਿਆ ਖੋਏ ਮੁੰਡਿਆ ਕਿਉਂ ਨਾ ਪਰ ਸਥਿਤੀ ਠੀਕ ਨਹੀਂ ਹੈ ਪਹਿਲੇ ਤੇ ਮਾਂ ਬਾਪ ਕਬੀਰ ਦੇ ਕਬੀਰ ਨਾਲ ਸਹਿਮਤ ਨਹੀਂ ਦੂਸਰਾ ਬ੍ਰਾਹਮਣੀ ਸਮਾਜ ਤੇ ਵਕਤ ਦੀ ਹਕੂਮਤ ਸਹਿਮਤ ਨਹੀਂ ਹੈ ਸਹਿਮਤ ਨਹੀਂ ਸੀ ਕਾਰਨ ਇਹ ਸਾਫ ਦੋਹਾਂ ਨੂੰ ਇਨਕਾਰ ਕਰਦਾ ਸੀ ਨਾ ਹਮ ਹਿੰਦੂ ਨਾ ਮੁਸਲਮਾਨ ਅਲਹਿ ਰਾਮ ਕੇ ਪਿੰਡ ਪਰਾਨ ਨਾ ਅਲੀ ਗੱਲਾਂ ਕਰਦਾ ਸੀ ਕਹਿੰਦਾ ਮੇਰਾ ਸਰੀਰ ਤੇ ਪ੍ਰਾਣ ਅੱਲਾ ਦਾ ਹੈ ਰਾਮ ਦਾ ਹੈ ਪਰ ਮੈਂ ਹਿੰਦੂ ਮੁਸਲਮਾਨ ਨਹੀਂ ਕੁਝ ਐਸੀਆਂ ਗੱਲਾਂ ਕੁਝ ਐਸੀਆਂ ਵਿਚਾਰਾਂ ਨੂੰ ਸੁਣਾਉਣ ਲੱਗ ਪਿਆ ਜਿਹਨੂੰ ਤੰਗ ਦਿਲ ਨਹੀਂ ਸੁਣ ਸਕਦੇ ਸੀ ਜਿਹਦੇ ਤੇ ਚੋਰੀ ਦੇ ਇਲਜ਼ਾਮ ਲੱਗੇ ਯਾਰੀ ਦੇ ਇਲਜ਼ਾਮ ਲੱਗੇ ਸਿਕੰਦਰ ਲੋਧੀ ਨੇ ਜੇਲ੍ਹ ਦੇ ਵਿੱਚ ਵੀ ਪਾਇਆ ਫਿਰ ਇਹਨੂੰ ਸਜ਼ਾਏ ਮੌਤ ਸੁਣਾਈ ਤੇ ਸਜ਼ਾਏ ਮੌਤ ਕਿਸ ਤਰ੍ਹਾਂ ਮੈਂ ਫਿਰ ਅਰਜ਼ ਕਰਾਂ ਪਰ ਸਥਿਤੀ ਠੀਕ ਨਹੀਂ ਹੈ ਹਾਥੀ ਨੂੰ ਸ਼ਰਾਬ ਪਿਲਾਈ ਤੇ ਉੱਪਰ ਬਿਠਾਇਆ ਮਹਾਵਤ ਬਈ ਹਾਥੀ ਦੇ ਪੈਰਾਂ 'ਤੇ ਲੈ ਸੁਣ ਕੋ ਚੱਲਦੇ ਇਹਨੂੰ ਬਨ ਕੇ ਹਾਥੀ ਦੇ ਅਗੋਂ ਛੁੱਟ ਦਿੱਤਾ ਗਿਆ ਹੁਣ ਕਬੀਰ ਆਪ ਕਹਿੰਦੇ ਨੇ ਕੁੰਚਰ ਪੋਟ ਲੈ ਲੈ ਨਮਸਕਾਰੇ ਬੂਝੀ ਕਾਜੀ ਨੈ ਅੰਧਿਆਰੇ ਉਸ ਹਾਥੀ ਨੇ ਸੁੰਡ ਨਾਲ ਕਬੀਰ ਨੂੰ ਚੁੱਕ ਲਿਆ ਤੇ ਮੱਥਾ ਟੇਕਿਆ ਔਰ ਫਿਰ ਜ਼ਮੀਨ ਤੇ ਰੱਖ ਕੇ ਫਿਰ ਮੱਥਾ ਟੇਕਿਆ ਕਬੀਰ ਕਹਿੰਦਾ ਹੈ ਹਾਥੀ ਨੂੰ ਤੇ ਸਮਝ ਆ ਗਈ ਇਹ ਸੰਦੇਹ ਨੂੰ ਸਮਝ ਨਹੀਂ ਆਈ ਕਬੀਰ ਕਹਿੰਦੇ ਸਨਾਰਤਨੀ ॠषि ਮਨਿਆਸਾ ਮੰਨਦੇ ਨੇ ਗਊ ਤੇ ਹਾਥੀ ਕਿ ਮਨੁੱਖ ਦੇ ਬਹੁਤ ਨੇੜੇ ਨੇ ਇਹ ਜ਼ਿਆਦਾ ਸਮਝ ਦੇਣੇ ਸੋਚ ਦੇਣੇ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਮਮਤਾ ਵੀ ਇਹਨਾਂ ਦੇ ਅੰਦਰ ਬੜੀ ਹੈ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ ਹੈ ਸਾਰਾ Hindu ਜਗਤ ਗਊ ਦੀ ਪੂਜਾ ਕਰਦਾ ਹੈ ਕਿਸੇ ਵਕਤ ਫਿਰ ਨਹੀਂ ਖੇੜਾ ਕਰਾਂ ਕਿ ਮਨੁੱਖ ਦੇ ਨੇੜੇ ਨੇ ਕਿ ਕੇੰਦਰ ਮਨੁੱਖ ਤੇ ਪਸ਼ੂ ਦੀ ਆਖਰੀ ਕੜੀ ਹੈ ਮਰਨ ਦੇ ਮਨੁੱਖ ਬਣਨਗੇ ਤੇ ਬਾਕੀ ਸਭ ਲੰਘ ਆਏ ਨੇ ਇਹ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨਹੀਂ ਜੰਗਲ ਦੇ ਜਦ ਮਹਾਤਮਾ ਬੁੱਧ ਤਪੱਸਿਆ ਕਰਦੇ ਸਨ ਇੱਕ ਹਾਥੀ ਉਹਨਾਂ ਦੀ ਸੇਵਾ ਕਰਦਾ ਸੀ ਕਰਮੰਡਲ ਚੁੱਕੇ ਨਿਰੰਜਨਾ ਨਦੀ ਦੇ ਚੋਂ ਪਾਣੀ ਵਰ ਕਹ ਲੈਂਦਾ ਸੀ ਅੱਗੋਂ ਰੱਖਦਾ ਸੀ ਰਾਤ ਨੂੰ ਜਦ ਧਿਆਨ ਸਾਧਨਾ ਦੇ ਚ ਮਹਾਤਮਾ ਬੁੱਧ ਲੀਨ ਰਹਿੰਦੇ ਸਨ ਚਾਰੋਂ ਪਾਸੇ ਘੁੰਮ ਕੇ ਪਹਿਰਾ ਦੇਂਦਾ ਸੀ ਕੋਈ ਜੰਗਲੀ ਜਾਨਵਰ ਇਹਨਾਂ ਤੇ ਹਮਲਾ ਨਾ ਕਰਦੇ। ਉੱਚੇ-ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲੈਣੇ। ਇਹ ਦਿਨ ਉਹ ਇਸ ਤਰ੍ਹਾਂ ਦੀ ਸੇਵਾ ਕਰਦਾ ਸੀ। ਜਿਸ ਦਿਨ ਸਾਧਨਾ ਦੇ ਸਫਲਤਾ ਮਿਲੀ ਤੇ ਮਹਾਤਮਾ ਬੁੱਧ ਉਸ ਜੰਗਲ ਨੂੰ ਛੱਡ ਕੇ ਜਾਣ ਲੱਗੇ। ਤੜਪ-ਤੜਪ ਕੇ ਸਾਥੀ ਨੇ ਪ੍ਰਾਣ ਦੇ ਦਿੱਤੇ। ਤੜਪ-ਤੜਪ ਕੇ ਸਾਰਾ ਬੋਧ ਜਗਤ ਹਾਥੀ ਦੀ ਪੂਜਾ ਕਰਦਾ। ਮੈਨੂੰ ਬਾਬਾ ਸੁੰਦਰ ਸਿੰਘ ਦੇ ਸ਼ਰਦਾਲੂਆਂ ਨੇ ਗੱਲ ਦਸੀ ਸੀ ਉਦੋਂ ਮੈਂ ਨਹੀਂ ਮੰਨਦਾ ਸੀ ਸੰਚੂ ਅਲੀ ਦੇ ਜਦ ਉਹਨਾਂ ਨੇ ਸ਼ਰੀਰ ਦਾ ਚਲਾਣਾ ਕੀਤਾ ਅਲੀ ਬੇਗ ਵਾਲੇ ਬਾਬਾ ਸੁੰਦਰ ਸਿੰਘ ਗੁਜਰਾਤ ਦੀਆਂ ਸਾਰੀਆਂ ਸੰਗਤਾਂ ਜਾਣਦੀਆਂ ਨੇ ਗੁਜਰਾਤ ਜਿਹੜਾ ਪੰਜਾਬ ਦੇ ਵਿੱਚ ਰਹਿ ਗਿਆ ਪਾਕਿਸਤਾਨ ਦੇ ਵਿੱਚ ਉਹਨਾਂ ਦੀ ਅਰਥੀ ਜਿਵੇਂ ਡੇਰੇ ਚੋਂ ਨਿਕਲੀ ਤੇ 60 ਗਵਾਂ ਸੰਡੇਰੇ ਦੇ ਵਿੱਚ ਤੜਪ ਤੜਪ ਕੇ ਮਰ ਗਈਆਂ ਉਹ ਸੇਵਕ ਇਧਰੋਂ ਅਰਥੀ ਨਿਕਲੀ ਇਧਰੋਂ 60 ਗਵਾਂ ਨੇ ਪ੍ਰਾਣ ਦੇ ਦਿੱਤੇ ਕਾਨਪੁਰ ਦੇជា ਇਹ ਦੌਰ ਦੇ ਜਦ ਮੈਨੂੰ ਸ਼ਰਦਾਲੂ ਸੁਣਾਉਂਦੇ ਸਨ ਮੇਰੀ ਥੋੜੀ ਜਿਹੀ ਤਰਕ ਬੁੱਧੀ ਸੀ ਮੈਂ ਮੰਨਦਾ ਨਹੀਂ ਸੀ ਮੈਂ ਕਿ ਇਸ ਤਰ੍ਹਾਂ ਹੈ ਗਵਾਂ ਨੇ ਕੁਝ ਗਲਤ ਚੀਜ਼ ਖਾ ਲਈ ਹੋਣੀ ਕੋਈ ਚਾਰੇ ਦੇ ਵਿੱਚ ਘਾਹ ਪੱਟਾ ਗਲਤ ਪਾ ਦਿੱਤਾ ਗਿਆ ਹੋਵੇਗਾ 60 ਦੀਆਂ ਹੀ 60 ਪਰ ਜਿਹੜੇ ਸ਼ਰਦਾਲੂ ਸਨ ਤੇ ਥੋੜੇ ਸਿਆਣੇ ਸਨ ਕੰਨ ਦੇ ਗੈਲਿੰਗ ਦੀ ਫੜੀ ਤਰਕ ਬੁੱਧੀ ਕਰਕੇ ਤੁਸੀਂ ਮੰਦੇ ਨਹੀਂ ਪਏ ਵਰਨਾ ਹਕੀਕਤ ਹੈ ਉਹ ਚਸ਼ਮਦੀਦ ਗਵਾਸਨ ਬਜ਼ੁਰਗ ਸਨ ਪਰ ਤਰਕ ਬੁੱਧੀ ਹਉਣ ਕਰਕੇ ਮੰਨ ਨਹੀਂ ਮੰਦਾ ਸੀ ਵਿੱਚ ਲੋ ਇੱਕ ਗਉ ਦੋ ਗਉ 10 20 ਗਉਾਂ 60 ਦੀਆਂ 60 ਗਉਾਂ ਨੇ ਪ੍ਰਾਣ ਦੇ ਦਿੱਤੇ ਤੜਪ ਤੜਪ ਕੇ ਮਰਦੇ ਨੇ ਕਿੰ 4 ਸਾਲ ਪਹਿਲੇ ਇੱਕ ਘਟਨਾ ਘਟੀ ਤਾਂ ਫਿਰ ਮੇਰਾ ਮਨ ਮੰਨ ਗਿਆ ਨਹੀਂ ਬਾਬਾ ਸੁੰਦਰ ਸਿੰਘ ਦੀ ਬੇਰੇ ਚ ਇਹ ਜੋ ਕੁਝ ਹੋਇਆ ਠੀਕ ਹੋਇਆ। ਰਮਲ ਨਾੜ ਦੇ ਇੱਕ ਸੰਤ ਸ਼ਾਇਦ ਆਪਨੇ ਨਾਮ ਸੁਣਿਆ ਹੋਵੇ ਕ੍ਰਿਸ਼ਨ ਮੂਰਤੀ। ਇਸ ਸ਼ਾਮ ਦੇ ਸਮੇਂ ਕਥਾ ਕਰਦੇ ਆਉਂਦੇ ਸਨ। ਅਫਤ ਦੇ 7 ਦਿਨ ਤਮਲ ਭਾਸ਼ਾ ਚ ਬੋਲਦੇ ਸਨ 4 ਦਿਨ ਇੰਗਲਿਸ਼ ਚ ਸਰੋਤਿਆਂ ਦੇ ਚ ਤਮਲ ਲੋਗ ਤੇ ਹੁੰਦੇ ਹੀ ਸਨ ਵਿਦੇਸ਼ੀ ਵੀ ਬਹੁਤ ਸਾਰੇ ਹੁੰਦੇ ਸਨ ਉਹਨਾਂ ਦੀ ਕਥਾ ਸੁਣਨ ਲਈ ਇੱਕ ਗਊ ਆਉਂਦੀ ਆਉਂਦੀ ਸੀ ਤੇ ਭਾਰਤ ਦੇ ਸ਼ਹਿਰ ਤੁਹਾਨੂੰ ਪਤਾ ਹੋਣਾ ਲੋਕੀ ਆਵਾਰਾ ਗਊਆਂ ਛੋੜ ਦਿੰਦੇ ਨੇ ਪੁੱਣ ਸਮਝਦੇ ਨੇ ਬੈਲ ਵੀ ਛੋੜ ਦਿੰਦੇ ਐਵੇਂ ਕਮਟਿਆ ਯੂਪੀ ਦੀ ਗੋਮਦੀਆਂ ਨੇ ਪਿਆਰ ਦੇ ਚਨੇ ਤਮਲ ਦੇ ਚਨੇ ਕੰਨੜ ਦੇ ਚਨੇ ਐਸੇ ਹੀ ਗੋਮਦੀਆਂ ਇੱਕ ਗਉ ਉਹ ਸ਼ਾਮ ਨੂੰ ਅੰਲਾਜ਼ਨ ਪੰਜ ਤੋਂ 6 ਕਹਾ ਕਰਦੇ ਸਨ ਪੰਨ ਮਿੰਟ ਪਹਿਲੇ ਪਹੁੰਚ ਜਾਂਦੀ ਸੀ ਗਉ ਡੇਰੇ ਦੇ ਅੰਦਰ ਤੇ ਨਹੀਂ ਦਾਖਲ ਹੁੰਦੀ ਸੀ ਖੁੱਲੇ ਲਾਨ ਦੇ ਚ ਕਹਾ ਕਰਦੇ ਸਨ ਸ਼ਾਮ ਦੇ ਸਮੇਂ ਬਾਹਰ ਖੜੀ ਹੱਕ ਇੱਕ ਦਿਨ ਗਉ ਅੰਦਰ ਆ ਗਈ ਤੇ ਸੇਵਾਦਾਰ ਜਿਹੜੇ ਸਨ ਕੱਢਣ ਲੱਗੇ ਕ੍ਰਿਸ਼ਨ ਮੂਰਤੀ ਕਹਿਣ ਲੱਗੇ ਨਹੀਂ ਇਹਨੂੰ ਨਾ ਕੱਢੋ ਇਹ ਸਾਡੀ ਪੱਕਾ ਸਰੋਤਾ ਹੈ ਤੁਸੀਂ ਰੋਜ਼ ਨਹੀਂ ਆਉਂਦੇ ਫੜੇ ਵਿੱਚ ਕਈ ਨਾਗਾ ਪਾਉਂਦੇ ਇਹ ਨਾਗਾ ਨਹੀਂ ਪਾਉਂਦੀ ਇਸ ਦਾ ਸੰਬੰਧ ਮੇਰੇ ਅਕਸ਼ਰਾਂ ਨਾਲ ਨਹੀਂ ਹੈ ਭਾਵਨਾ ਨਾਲ ਮੇਰੇ ਬੋਲਣ ਤੋਂ ਜੋ ਵਾਈਬ੍ਰੇਸ਼ਨ ਬਣਦੀ ਹੈ ਜੋ ਤਰੰਗਾਂ ਬਣਦੀਆਂ ਨੇ ਉਸ ਤੋਂ ਪ੍ਰਭਾਵਤ ਆਉਂਦੀ ਹੈ ਮੇਰੇ ਬੋਲਾਂ ਦੇ ਅਰਥ ਨਹੀਂ ਸਮਝਦੀ ਪਰ ਮੇਰੇ ਬੋਲਾਂ ਤੋਂ ਜੋ ਤਰੰਗਾਂ ਬਣਦੀਆਂ ਉਸ ਤੋਂ ਪ੍ਰਭਾਵਿਤ ਹੁੰਦੀ ਇਹ ਨਾਗਾ ਨਹੀਂ ਪਾਉਂਦੀ ਇਸ ਨੂੰ ਨਾ ਕੱਢੋ ਅੰਦਰ ਆਣ ਲੱਗ ਪਈ ਹਕੀਕਤ ਔਰ ਮਦਰਾਸ ਦੇ ਜਦ ਮੈਂ ਸੁਣਿਆ ਗੈਨੀ ਮੱਖਣ ਸਿੰਘ ਮੈਨੂੰ ਰੋ ਰੋ ਕੇ ਸੁਣਾ ਹੈਰਾਨਗੀ ਹੋਈ ਮੈਨੂੰ ਫਿਰ 3 ਸਾਢੇ 3 ਸਾਲ ਪਹਿਲੇ ਚਲਾਣਾ ਕਰ ਗਏ ਕ੍ਰਿਸ਼ਨਾ ਮੂਰਤੀ ਜਿਵੇਂ ਅਰਥੀ ਉਹਨਾਂ ਦੇ ਡੇਰੇ ਦੇ ਗੇੜ ਤੋਂ ਬਾਹਰ ਨਿਕਲੇ ਉੱਥੇ ਉਸ ਗਉ ਨੇ ਤੜਪ ਤੜਪ ਕੇ ਪ੍ਰਾਣ ਦਿੱਤੇ ਉੱਥੇ ਹੈਰਾਨਗੀ ਹੋਈ ਮੈਨੂੰ ਇਤਨਾ ਸਨੇਹ ਇਤਨਾ ਪਿਆਰ ਅੱਜ ਪਾਠ ਕਰ ਰਹੇ ਇੱਕ ਪੰਥੀ ਆਈ 당ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਮਹੱਲਾ ਦੂਜਾ ਜਿਸ ਪਿਆਰੇ ਸਿਉਨਿਓ ਇਸ ਆਗੇ ਮਰ ਚੱਲਿਏ ਰੇਕ ਜੀ ਮਨ ਸੰਸਾਰ ਨਾਨਕ ਤਾਂ ਕੇ ਪਾਛੇ ਜੀਵਣਾ ਜਿਸਨਲ ਸਨੇਹ ਉਸ ਤੋਂ ਬੇਲੇ ਹੀ ਮਰ ਜਾਣਾ ਚਾਹੀਦਾ ਉਸ ਦੇ ਅੱਗੋਂ ਹੀ ਮਰ ਜਾਣਾ ਚਾਹੀਦਾ ਭਾਈ ਗੈ ਧਨ ਗੁਰੂ ਅੰਗਦ ਦੇਵ ਜੀ ਮਨ ਜਿਸ ਦਿਨ ਜੋਤੀ ਜੋਤ ਸਮਾਇਆ ਨਾ ਗੁਰਨਾ ਨਿਕ ਦੇਵ ਜੀ ਮਹਾਰਾਜ ਇਹ ਗਲ ਵਖਰੀ ਚੱਦਰ ਚੁੱਕੀ ਗਈ ਫੁੱਲ ਹੀ ਨਿਕਲਿਆ ਕੁਛ ਨਹੀਂ ਮਿਲਿਆ ਉਸ ਦਿਨ ਇਹ ਸ਼ਲੋਕ ਉਚਾਰਨ ਕੀਤਾ ਹੈ ਗੁਰੂ ਅੰਗਦ ਦੇਵ ਜੀ ਨੇ ਜਿਸ ਪਿਆਰੇ ਸਿਉਨੇਓ ਇਸ ਅ ਗੇਮਰ ਚੱਲਦੀ ਹੈ। ਵਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਇਸ ਗਉ ਨੇ ਉੱਥੇ ਪ੍ਰਾਣ ਦਿੱਤੇ। ਗਉ ਤੇ ਹਾਥੀ ਮਨੁੱਖ ਦੇ ਬਹੁਤ ਨੇੜੇ ਨੇ। ਬਹੁਤ ਨੇੜੇ ਨੇ ਸਾਰਾ ਬੋਧ ਜਗਤ। ਗਉ ਗਾਇ ਹਾਥੀ ਦੀ ਪੂਜਾ ਕਰਦਾ ਹੈ। Hindu ਜਗਤ ਗਉ ਦੀ ਪੂਜਾ ਕਰਦਾ ਹੈ। ਪੂਜਾ ਕਰਨ ਤੋਂ ਮੁਰਾਦ ਇਹ ਹੈ ਇਹਨੂੰ ਮਨੁੱਖ ਸਮਝੋ ਪਸ਼ੂ ਨਾ ਸਮਝੋ। ਕਿਦਰੀ ਦਾ ਬਦ ਕਰਨ ਲੱਗ ਪਾ। ਉਦੀ ਮਹਾਨਤਾ ਵਧਾਣ ਵਾਸਤੇ ਅਸਾ ਕੀਤਾ ਗਿਆ ਹੈ ਕਿ ਮਨੁੱਖ ਦੇ ਨੇੜੇ ਦੁੱਖ ਸੁੱਖ ਜੋ ਹੈ ਜ਼ਿਆਦਾ ਮਹਿਸੂਸ ਕਰਦੀ ਹੈ। ਮਾਨਸਿਕ ਤਲ ਤੇ ਕਾਫੀ ਵਿਕਸਿਤ ਹੋ ਗਈ ਹੈ, ਅੱਗੇ ਉੱਠ ਗਈ ਹੈ। ਤਾਂ ਖੈਰ ਮੈਂ ਅਰਜ਼ ਕਰਾਂ, ਪਰ ਸਥਿਤੀ ਮਹਾਤਮਾ ਬੁੱਧੀ ਵੀ ਠੀਕ ਨਹੀਂ ਸੀ। ਸਥਿਤੀ ਰਾਮ ਵੀ ਠੀਕ ਨਹੀਂ ਹੈ, ਕ੍ਰਿਸ਼ਨ ਵੀ ਠੀਕ ਨਹੀਂ। ਸਥਿਤੀ ਕਬੀਰ ਵੀ ਠੀਕ ਨਹੀਂ ਹੈ। ਪਰਿਸਥਿਤੀ ਗੁਰੂ ਨਾਨਕ ਦੀ ਵੀ ਠੀਕ ਨਹੀਂ ਸੀ ਪ੍ਰਹਿਲਾਦ ਦੀ ਵੀ ਠੀਕ ਨਹੀਂ ਧਰੋਹ ਦੀ ਵੀ ਠੀਕ ਨਹੀਂ ਪਰਿਸਥਿਤੀ ਤੇ ਗੁਰੂ ਅਰਜਨ ਦੇਵ ਜੀ ਦੀ ਵੀ ਠੀਕ ਨਹੀਂ ਹੈ ਜੇਲ੍ਹ ਦੇ ਚ ਨੇ ਤਤੀ ਤਵੀ ਤੇ ਨੇ ਕੋਈ ਪਰਿਸਥਿਤੀ ਤੇ ਠੀਕ ਨਹੀਂ ਹੈ ਪ੍ਰਿਥੀ ਚੰਦ ਵੈਰੀ ਹੈ ਦੋ ਦਫਾ ਘਰ ਘਾਟ ਲੁੱਟ ਬੈਠਾ ਹੈ ਸਮਾਪਤੀ ਮੈਂ ਕਰਾਂ ਪਰਿਸਥਿਤੀ ਠੀਕ ਨਹੀਂ ਹੈ ਪਰਿਸਥਿਤੀ ਗੁਰੂ ਹਰਗਵਿੰਦ ਸਾਹਿਬ ਜੀ ਮਹਾਰਾਜ ਦੀ ਵੀ ਠੀਕ ਨਹੀਂ ਹੈ ਵਕਤ ਦੀ ਹਕੂਮਤ ਮਹਿਰੀ ਹੈ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਕੀਤਾ ਲੰਬਾ ਚੌੜਾ ਇਤਿਹਾਸ ਸੁਣ ਮੈਂ ਤੁਹਾਡੇ ਸਾਹਮਣੇ ਕੀ ਰਿਹਾ ਕਿਸੇ ਵੀ ਬਗਦਦ ਦੀ ਹਿਸਤਰੀ ਪੜ੍ਹ ਲਓ ਪਰ ਸਥਿਤੀ ਮੁਹੰਮਦ ਸਾਹਿਬ ਦੀ ਠੀਕ ਨਹੀਂ ਸੀ ਬਦਰ ਦੀ ਲੜਾਈ ਦੇ ਵਿੱਚ ਬਦਰ ਦੇ ਮੈਦਾਨ ਦੇ ਵਿੱਚ ਪੱਥਰ ਦੇ ਨਾਲ ਆਪਦੇ ਅਗਲੇ ਦੰਦ ਟੁੱਟ ਗਏ ਸਨ ਦੋਵੇਂ ਜਵਾਨ ਸਰੀਰ ਹੋਵੇ ਤੇ ਜ਼ੋਰ ਦੇ ਪੱਥਰ ਨਾਲ ਇਹ ਅਗਲਾ ਦੰਦ ਟੁੱਟੇ ਕਿਤਨੀ ਪੀੜਾ ਹੁੰਦੀ ਹੈ ਇੱਕ ਜਗ੍ਹਾ ਗਾਰ ਵਿੱਚ ਪਨਾ ਲੈਣੀ ਪਈ ਇਹ ਗੱਲ ਅਖੜੀ ਮਕੜੀ ਨੇ ਜਾਲਾ ਬਣਾ ਦਿੱਤਾ ਵੈਰੀ ਲੰਘਾ ਕੱਲਈ ਬਾਜਰੇ ਸਾਹ ਪਿੱਛੇ ਬਹੁਤ ਲੰਬਾ ਚੌੜਾ ਲਾਹੌ ਲਸ਼ਕਰ ਪਰ ਸਥਿਤੀ ਤੇ ਠੀਕ ਨਹੀਂ ਹੈ ਪਰ ਸਥਿਤੀ ਇਸਾ ਦੇ ਵੀ ਠੀਕ ਨਹੀਂ ਸੀ ਲੇਕਿਨ ਮਨ ਸਥਿਤੀ ਐਸੀ ਚੰਗੀ ਹੈ ਹਰ ਵਕਤ ਰਬ ਨਾਲ ਜੁੜੇ ਇਹ ਜਿਹੜੇ ਲੋਕੀ ਕਹਿੰਦੇ ਨੇ ਪਰ ਸਥਿਤੀ ਜਰਾ ਠੀਕ ਹੋ ਜਾ ਸਾਡਾ ਮਾਹੌਲ ਠੀਕ ਹੋ ਜਾਏ ਅੰਮ੍ਰਿਤ ਛਕ ਲਵਾਂਗੇ ਅੰਮ੍ਰਿਤ ਵੇਲੇ ਉਠਾਂਗੇ ਨਾਮ ਜਪਾਂਗੇ ਮੇਰਾ ਇਹ ਕਹਿਣਾ ਹੁੰਦਾ ਤੁਸੀਂ ਕਦੇ ਨਾਮ ਨਹੀਂ ਜਪੋਗੇ ਕਿਉਂਕਿ ਪਰਿਸਥਿਤੀ ਕਤਈ ਪੂਰਨ ਦੀ ਕਿਸੇ ਦੀ ਵੀ ਠੀਕ ਨਹੀਂ ਹੁੰਦੀ ਕੁਛ ਨਾ ਕੁਛ ਤੇ ਸਮੱਸਿਆ ਰਹਿੰਦੀ ਹੈ ਲਹਿਰਾਂ ਤੋਂ ਬਿਨਾ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਸਰੀਰਕ ਨਾ ਹੋਈ ਤੇ ਕੋਈ ਪਰਿਵਾਰਕ ਹੋਵੇਗੀ ਪਰਿਵਾਰਕ ਨਾ ਹੋਈ ਤੇ ਕੋਈ ਆਰਥਿਕ ਹੋਵੇਗੀ ਆਰਥਿਕ ਨਾ ਹੋਈ ਕੋਈ ਰਾਜਨੈਤਿਕ ਹੋਵੇ ਕਿ ਕੁਛ ਨਾ ਕੁਝ ਤੇ ਹੋਵੇਗਾ ਲਹਿਰਾਂ ਤੋਂ ਬਿਨਾ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਬਿਨਾ ਜ਼ਿੰਦਗੀ ਨਹੀਂ ਹੁੰਦੀ ਕੋਈ ਨਾ ਕੋਈ ਸਮੱਸਿਆ ਰਹੇਗੀ ਸਮੱਸਿਆ ਖਤਮ ਹੋ ਜਾਣਾ ਫਿਰ ਅਸੀਂ ਨਾਮ ਜਪਾਂਗੇ ਕਠਾ ਹੀ ਨਹੀਂ ਐਸਾ ਮਨੁੱਖ ਨਹੀਂ ਜਪ ਸਕਦਾ ਜਿਤੇ ਸਿਆਣੇ ਮਨੁੱਖ ਬੇੜੀ ਠੇਲਦੇ ਨੇ ਤੇ ਛਲਦੀ ਹੀ ਬੇੜੀ ਆਪਣੇ ਆਪ ਲਹਿਰਾਂ ਨੂੰ ਕੱਟਦੀ ਹੋਈ ਪਾਰ ਹੋ ਜਾਂਦੀ ਹੈ ਸਿਆਣੇ ਮਨੁੱਖ ਨਾਮ ਜਪਣ ਲੱਗ ਪੈਂਦੇ ਨੇ ਆਪਣੇ ਆਪ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ ਸਮੱਸਿਆਵਾਂ ਵਾ ਰਸਤਾ ਦੇ ਦਿੰਦੀਆਂ ਨੇ ਮਾਰਗ ਦੇ ਦਿੰਦੀਆਂ ਨੇ ਤਾਂ ਮੈਂ ਅਰਜ਼ ਕਰਾਂ ਅਗਰ ਕੋਈ ਮਨੁੱਖ ਨਾਮ ਨਹੀਂ ਜਪ ਸਕਿਆ ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਕਿ ਮੇਰਾ ਵਾਤਾਵਰਣ ਠੀਕ ਨਹੀਂ ਸੀ ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ ਕਿਸੇ ਵੀ ਬਗਤ ਦਾ ਠੀਕ ਨਹੀਂ ਸੀ ਮੈਂ ਕਲ ਅਰਜ਼ ਕੀਤੀ ਸੀ ਪਰਿਸਥਿਤੀ ਮੀਰਾ ਦੀ ਠੀਕ ਨਹੀਂ ਸੀ ਜੰਗਲਾਂ ਦੇ ਵਿੱਚ ਵੜਕਦੀ ਰਹੀ ਹੁਣ ਇਸਤਰੀ ਚੋਲਾ ਹੋਵੇ ਤੇ ਜਾਨ ਸਰੀਰ ਹੋਵੇ ਤੇ ਇਕੱਲੀ ਜੰਗਲਾਂ ਵਿੱਚ ਭਟਕਣਾ ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ ਕਿ ਇਕੱਲੀ ਇਸਤਰੀ ਕਿਸ ਤਰ੍ਹਾਂ ਬੇਖੌਫ ਤੇ ਬੇਦਾਗ ਜੰਗਲ ਵਿੱਚ ਭਟਕਦੀ ਰਹੀ ਮੈਂ ਕਿਹਾ ਭਗਤੀ ਭਾਵਨਾ ਕਰਕੇ ਉਸਦੇ ਚਿਹਰੇ ਦੀ ਬਨਾਵਟ ਐਸੀ ਸੀ ਦੋਸਤੋ ਦੁਸ਼ਮਣੋ ਕੱਗਿਆ ਆਉਂਦਾ ਸੀ ਉਹਨੂੰ ਮਾਨ ਦੇ ਇਸਦੀ ਨਾਮ ਦਾ ਰਸ ਐਸਾ ਕਰ ਦਿੰਦਾ ਹੈ ਚਿਹਰੇ ਦੀ ਹਾਲਤ ਕਰ ਦਿੰਦਾ ਹੈ ਜਦ ਅੰਤਿਸ਼ਕਰਣ ਪਾਵਨ ਹੋ ਜਾਏ ਰੋਮ ਰੋਮ ਪਵਿੱਤਰ ਹੋ ਜਾਏ ਉਸ ਦੇ ਸਾਹਮਣੇ ਮੈਲੇ ਤੋਂ ਮੈਲਾ ਮਨੁੱਖ ਵੀ ਆਵੇਗਾ ਪ੍ਰਭਾਵਿਤ ਹੋਵੇਗਾ ਸੰਤ ਕੇ ਸੰਗ ਨਹੀਂ ਕਿਛ ਘਾਲ ਦਰਸ਼ਨ ਭੇਟਤ ਹੋਤ ਨੇ ਇਹ ਹਕੀਕਤ ਹੈ ਪਰਿਸਥਿਤੀ ਤੇ ਠੀਕ ਨਹੀਂ ਸੀ ਉਸ ਦੀ ਲੇਕਿਨ ਮਨ ਸਥਿਤੀ ਐਸੀ ਠੀਕ ਹੈ ਉਹ ਭੁਖੇ ਰਹਿ ਕੇ ਵੀ ਰੁੱਖਾਂ ਥਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਹੈ ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ ਲੋਕੀ ਘਰ ਦੇਚ ਵੀ ਨਹੀਂ ਜਪਦੇ ਕੋਈ ਫਕੀ ਤਵੀ ਤੇ ਬੈਠ ਕੇ ਵੀ ਸਮਾਧੀ ਲੀਨ ਹੈ ਕੋਈ ਫੁੱਲਾਂ ਦੀ ਸਹਿਜ ਤੇ ਵੀ ਤੜਪਦਾ ਪਿਆ ਹੈ ਪਰਿਸ਼ਥਿਤੀ ਦੀ ਗੱਲ ਨਹੀਂ ਹੈ ਮਨ ਸਥਿਤੀ ਦੀ ਗੱਲ ਹੈ ਮਨ ਸਥਿਤੀ ਠੀਕ ਨਾਵੇ ਤੇ ਨਾਮ ਜਪਣਾ ਔਖੇ ਖੇੜ ਸਾਰੀ ਮਨ ਸਥਿਤੀ ਦੀ ਹੈ ਇਸ ਸੰਗਤ ਇਹ ਕਥਾ ਇਹ ਕੀਰਤਨ ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਤੇ ਕਿਸ ਦੀ ਠੀਕ ਹੋ ਗਈ ਹੈ ਕਿ ਜਪਣ ਲੱਗ ਪਏ ਠੀਕ ਕਰ ਉਸ ਬਾਹਰ ਦਾ ਮਾਹੌਲ ਤੇ ਇਸ ਤਰ੍ਹਾਂ ਰਹੇਗਾ ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਹਰੇਕ ਦੀਏ ਇਤਨੇ ਸੱਤ ਤੁਸੀਂ ਇੱਥੇ ਬੈਠੇ ਹੋ ਕੋਈ ਮਨੁੱਖ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਠਾਈ ਨਹੀਂ ਕਹਿ ਸਕਦਾ ਕਿ ਮੈਂ ਮੰਦਰ ਵੀ ਨਹੀਂ ਹੁੰਦਾ ਵੀ ਕਿਸੇ ਦੀ ਕੋਈ ਸਮੱਸਿਆ ਨਹੀਂ ਹੈ ਹਰੇਕ ਦੀਏ ਹਰੇਕ ਦੇ ਆਪਣੇ ਆਪਣੇ ਦੁੱਖ ਨੇ ਹਰ ਇੱਕ ਦੀ ਆਪਣੀ ਆਪਣੀ ਵਿਪਤਾ ਹੈ ਹਰ ਇੱਕ ਦੀ ਆਪਣੀ ਆਪਣੀ ਕੋਈ ਕਮਜ਼ੋਰੀ ਹੈ ਕਮੀ ਕੁਝ ਨਾ ਕੁਝ ਸਮੱਸਿਆ ਤੇ ਹੈ ਇਹ ਜੀਵਨ ਭਰ ਰਹਿਣਗੇ ਇੱਕ ਲਹਿਰ ਮਿٹےਗੀ ਦੂਜੀ ਦੂਜੀ ਲਹਿਰ ਮਿٹےਗੀ ਤੇ ਜੀ ਸਾਗਰ ਲਹਿਰਾਂ ਤੋਂ ਬਿਨਾ ਨਹੀਂ ਆਉਂਦਾ ਸਮੱਸਿਆ ਤੋਂ ਬਿਨਾ ਜ਼ਿੰਦਗੀ ਨਹੀਂ ਆਉਂਦੀ ਨਹੀਂ ਆਉਂਦੀ ਕੋਈ ਨਾਮ ਨਹੀਂ ਜਪ ਸਕਿਆ ਪਰ ਸਥਿਤੀ ਦੀ ਗੱਲ ਨਹੀਂ ਹੈ ਮਨਸ ਤੇ ਦੇ ਦੀਗਾ ਸੰਗਤ ਰੋਜ਼ ਇਸ ਵਾਸਤੇ ਕਰਨੀ ਹੈ ਮਨ ਸਥਿਤੀ ਠੀਕ ਹੋਵੇ ਤੇ ਸੰਗਤ ਦਾ ਫਲ ਕਿਸ ਨੂੰ ਮਿਲ ਗਿਆ ਹੈ ਸੰਗਤ ਕੀਤੀ ਹੋਈ ਕਿਸ ਦੀ ਸਫਲ ਹੋ ਗਈ ਜੋ ਅੰਮ੍ਰਿਤ ਵੇਲੇ ਉੱਠ ਕੇ ਜਪਣ ਲੱਗ ਪਿਆ ਇਹਨੇ ਸੰਗਤ ਤੋਂ ਸਿੱਖਿਆ ਲੈ ਲਈ ਜਿਹੜਾ ਅਜੇ ਤੱਕ ਵੀ ਨਹੀਂ ਜਪਦਾ ਪਿਆ ਗੁਰਦੁਆਰੇ ਆਣ ਦਾ ਜੇ ਫਲ ਕੋਈ ਨਹੀਂ ਮਿਲਿਆ ਇਹ ਮੈਰਜ ਕਰਦੇ ਠੀਕ ਹੈ ਆ ਰਿਹਾ ਚੰਗੀ ਗੱਲ ਹੈ ਕਥਾ ਕੀਰਤਨ ਸੁਣ ਰਿਹਾ ਚੰਗੀ ਗੱਲ ਹੈ ਪਰ ਅਜੇ ਇਸ ਸੇਵਾ ਦਾ ਅਜੇ ਇਸ ਦਾਨ ਪੁੰਨ ਦਾ ਅਜੇ ਇਸ ਗੁਰਦੁਆਰੇ ਆਣ ਦਾ ਅਜੇ ਕਥਾ ਕੀਰਤਨ ਸੁਣਨ ਦਾ ਇਹਨੂੰ ਫਲ ਨਹੀਂ ਮਿਲੇ ਇਹਦਾ ਫਲ ਇਤਨਾ ਨਾਮ ਜਪਣਾ ਤੇ ਨਾਮ ਜਪਣ ਦਾ ਫਲ ਇਤਨਾ ਹੀ ਪਰਮਾਤਮਾ ਹੋ ਜਾਣਾ ਈਸ਼ਵਰ ਵਰਗਾ ਹੀ ਹੋ ਜਾਣਾ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ ਰਾਮ ਕਬੀਰਾ ਏਕ ਭਏ ਹੈ ਕੋਈ ਨ ਸਕੇ ਪਛਾਨੇ ਇਸ ਮਨ ਸਥਿਤੀ ਨੂੰ ਫਿਰ ਕਿਵੇਂ ਠੀਕ ਕਰੀਏ ਇਹ ਯੁਗਤੀਆਂ ਗੁਰੂ ਨਾਨਕ ਨੇ ਦੱਸੀਆਂ ਨੇ ਮੈਂ ਕੋਸ਼ਿਸ਼ ਕਰਾਂਗਾ ਕੱਲ ਇੱਕ ਹੋਰ ਹਾਜ਼ਰੀ ਭਰਨੀ ਹੈ ਤੇ ਪਰਸੋਂ ਸਵੇਰੇ ਦੀ ਹਾਜ਼ਰੀ ਭਰ ਕੇ ਫਤਹੁਦ ਦਾਸ ਨੇ ਛੁੱਟੀਆਂ ਲੈਣੀਆਂ ਨੇ ਮੈਂ 2-3 ਦਿਨਾਂ ਲਈ ਉਦੇਪੁਰ ਜਾਣਾ ਹੈ ਤੇ ਉਸ ਤੋਂ ਬਾਅਦ ਹੋਰ ਕਾਫੀ ਪ੍ਰੋਮਨੇ ਜਿੱਥੇ-ਜਿੱਥੇ ਦਾਸ ਨੇ ਸੇਵਾ ਕਰਨੀ ਹੈ ਇਹ ਹੀ ਦੋ ਹਾਜ਼ਰੀਆਂ ਹੋਰ ਭਰਨੀਆਂ ਨੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਬਾਵੇਂ ਪੰਜ ਪੜਾਉ ਸੰ ਬਿਆਨ ਕਰਨੇ ਤੇ ਮੇਰੇ ਲਈ ਔਖੇ ਹੋਣਗੇ ਲੇਕਿਨ ਜਿੰਨਾ ਵੀ ਕੁਝ ਹੋ ਸਕਿਆ ਮੈਂ ਤੁਹਾਡੇ ਸਾਹਮਣੇ ਖੁਲਾਸਾ ਕਰਾਂਗਾ ਔਰ ਉਹਨਾਂ ਲਈ ਲਾਭਕਾਰੀ ਹੋਵੇਗਾ ਜੋ ਜਪਦੇ ਨੇ ਜੋ ਇਹ ਅਭਿਆਸ ਕਰਦੇ ਨੇ ਅਭਿਆਸ ਦਾ ਢੰਗ ਤੇ ਸਤਿਗੁਰ ਨੇ ਸਾਨੂੰ ਦੱਸ ਦਿੱਤਾ ਰਸਨਾ ਨਾਮ ਜਪੋ ਤਬ ਮਤੀਏ ਇਨ ਵਿਦ ਅੰਮ੍ਰਿਤ ਪਾਓ ਜ਼ੁਬਾਨ ਨਾਲ ਜਪਣਾ ਆਵਾਜ਼ ਕਰਕੇ ਜਪਣਾ ਵਾਹਿਗੁਰੂ ਦੀ ਧੁਨ ਇੱਕ ਐਸੀ ਲਹਿਰ ਬਣਾਉਂਦੀ ਏ ਜਿਹੜੀਆਂ ਮਾਰੀਆਂ ਲਹਿਰਾਂ ਮਨ ਨਾਲ ਟਕਰਾ ਸਕਦੀਆਂ ਨੇ ਇਸ ਧੁਨੇ ਕਰਕੇ ਨਹੀਂ ਟਕਰਨਦੀਆਂ। ਉਹ ਸਹਿਬ ਕਹਿੰਨ ਨੇ ਧਿਆਨ ਨੂੰ ਧੁਨ ਦੇ ਨਾਲ ਜੋੜਨਾ ਹੈ। ਆਰਾਮ ਕੱਲੀ ਮੱਲਾ ਪਹਿਲਾ ਧੁਨੋਂ ਮੇ ਧਿਆਨ ਧਿਆਨ ਨੇ ਜਾਣਿਆ ਗੁਰਮੁਖ ਅਕਥ ਕਹਾਣੀ। ਕਦੀ ਕਦੀ ਜਬਾਣੀ ਜਪਣ ਦਾ ਨਾਮ ਜਪਣ ਦਾ ਰਸ ਆ ਜਾਂਦਾ ਅਸੀਂ ਜੁੜੇ ਨਹੀਂ ਹੁੰਦੇ। ਜ਼ਰਾ ਧਿਆਨ ਨੇੜੇ ਚਲਾ ਗਿਆ। अगर जुड़ जाए तो मनुख टुटेगा नहीं मिले होए ना बिछड़े जे मिले हो संसार जो कुछ मिलता है बिछड़ है कुछ भी मिले धन मिले है बिछड़ेगा परिवार मिले है बिछोड़ा होगा मित्र मिले ने पुत्र मिले संबंधी मिले ने पति मिले है पत्नी मिले एक दिन एक एक करके संबंध टुटन गए संसार जो कुछ भी मिलता है बिछड़ ऐसा कुछ भी नहीं है जो मिलके ना बिछड़े ਲੇਕਿਨ ਨਿਰੰਕਾਰ ਜਦ ਮਿਲਦਾ ਹੈ ਤਾਂ ਵਿਛੜਦਾ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਇਹ ਜੇ ਕਦੀ ਰਸ ਆ ਜਾਂਦਾ ਹੈ ਨਾਮ ਜਪਣ ਦਾ ਬਾਣੀ ਪੜਨ ਦਾ ਇਹ ਰਸ ਜੁੜਨ ਕਰਕੇ ਨਹੀਂ ਆਇਆ ਧਿਆਨ ਜ਼ਰਾ ਨੇੜੇ ਚਲਾ ਗਿਆ ਮਨ ਜ਼ਰਾ ਨੇੜੇ ਚਲਾ ਗਿਆ ਹਿਮਾਲਿਆ ਪਰਬਤ ਦੇ ਨੇੜੇ ਚਲੇ ਜਾਈਏ ਤਾਂ ਠੰਡੀਆਂ ਹਵਾਵਾਂ ਸਵਾਗਤ ਕਰਦੀਆਂ ਕਿਸੇ ਚਮਨ ਦੇ ਚਲੇ ਜਾਈਏ ਫੁੱਲਾਂ ਭਰੇ ਬਗੀਚੇ ਦੇ ਵਿੱਚ ਭਾਵੇਂ ਜੇ ਬਗੀਚੇ ਦੇ ਅੰਦਰ ਪ੍ਰਵੇਸ਼ ਨਹੀਂ ਕੀਤਾ ਪਰ ਦੂਰੋਂ ਮਹਿਕ ਸੁਗੰਧੀ ਠੰਡਕ ਸਵਾਗਤ ਕਰਦੀ ਹੈ ਇਸੇ ਤਰ੍ਹਾਂ ਧਿਆਨ ਜਪਦਿਆਂ ਜਪਦਿਆਂ ਜਦੋਂ ਨੇੜੇ ਚਲਾ ਜਾਏ ਤਾਂ ਕੁਝ ਰਸ ਬਣ ਜਾਂਦਾ ਹੈ ਕੁਝ ਆਨੰਦ ਬਣ ਜਾਂਦਾ ਹੈ ਉਹ ਜੁੜਨ ਦਾ ਆਨੰਦ ਨਹੀਂ ਹੈ ਨੇੜੇ ਹੋਣ ਦਾ ਜੁੜ ਗਿਆ ਤਾਂ ਫਿਰ ਟੁੱਟੇ ਲਈ ਨਹੀਂ ਦੁਨੀਆ ਦੀ ਕੋਈ ਤਾਕਤ ਉਸਨੂੰ ਤੋੜ ਨਹੀਂ ਸਕੇਗੀ। ਉਹਦੇ ਸਰੀਰ ਦੇ ਕੋਈ ਟੁਕੜੇ ਟੁਕੜੇ ਵੀ ਕਰ ਦੇਵੇ ਉਹਦੇ ਸੁਰਤ ਦੇ ਟੁਕੜੇ ਨਹੀਂ ਕਰ ਸਕੇ। ਉਹ ਜੁੜਿਆ ਰਹੇਗਾ। ਮਿਲੇ ਆ ਹੋਏ ਨਾ ਵਿਛੜੇ ਇਹ ਬਾਕੀ ਵਿਚਾਰਾਂ ਕਲਪਜੀਤ ਸਾਹਮਣੇ ਇੱਥੇ ਹੀ ਸਮਾਪਤੀ ਹੋ ਰਿਹਾ ਲੇਖਨਾ ਕਰੀਏ ਬਲਚਪ ਦੀ ਸ਼ਮਾ ਵਾਏ ਗੁਰੂ ਜੀ ਦਾ ਖਾਲਸਾ ਵਾਏ ਗੁਰੂ ਜੀ ਕੀ ਫਤਿਹ। ਵੀਰੋ ਸੰਤ ਸਿੰਘ ਦੇ ਮਸਕੀਨ ਜੀ ਦੀ ਅੱਜ ਦੀ ਕਥਾ ਦੇਖੀ ਬਹੁਤ ਵਧੀਆ ਲੱਗੀ ਬਹੁਤ ਹੀ ਸ਼ਾਨਦਾਰ ਸੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰੱਖੋ ਤੇ ਇਸ ਤਰ੍ਹਾਂ ਖਿਆਲ ਦਾਬ